ਠੇਕੇ ਤੇ ਲਈ ਹੈ ਜੀ ਮਹਿੰਦਰ ਕੌਰ ਤੋਂ, ਉਹਦੇ ਕੋਲ ਪਾਵਰ ਟਰਨ ਆ ਜੀ। 14 ਕਿੱਲੇ ਜ਼ਮੀਨ ਦੇ ਲਏ ਨੇ ਸਰਾਏ ਪੱਤੀ 'ਚ ਮੇਰੇ। ਮੈਂ ਪੱਧਰ ਕਰੀ ਜ਼ਮੀਨ, ਮੋਟਰਾਂ ਲਵਾਈਆਂ ਜੀ। ਮੈਂ 25 ਸਾਲ ਦਾ ਕਬਜ਼ਾ ਜੀ ਮੇਰੇ ਕੋਲੇ, 25 ਸਾਲ ਦਾ ਮੈਂ ਜ਼ਮੀਨ ਵਾਹ ਰਿਹਾ। ਮਾਤਾ ਜੀ ਉਰੇ ਆਈ ਹੈ ਇੰਗਲੈਂਡ ਤੋਂ, ਮੈਂ ਠੇਕਾ ਦਿੱਤਾ ਹੈ ਜੀ ਮਾਤਾ ਜੀ ਨੂੰ। ਉਹ ਮਾਤਾ ਜੀ ਉਰੇ ਬੈਠੇ ਹੈ ਜੀ ਬੰਦਿਆਂ 'ਚ ਜੂਨੀਅਰ 'ਚ। ਇਹ ਜੀ ਪਾਵਰ ਟਰਨੀ ਮਾਈ ਕੋਲੇ ਹੈ ਜੀ। ਮੇਰੀ ਜੀਰੀ ਵੱਢ ਰਿਹਾ ਦਲਜੀਤ ਸਿੰਘ ਕਾਲਗੜ੍ਹ ਦਾ ਜੀ, ਉਹਦਾ ਕੁੜਮ ਆ ਕੇ ਜੀਰੀ ਵੱਢਣ ਲੱਗਿਆ ਪਿਆ। ਕਪੈਨ ਰੁਕੀ ਨਹੀਂ, ਰੋਕ ਨਹੀਂ ਰਹੇ। 11 ਵਜੇ ਦੀ ਕਪੈਨ ਚੱਲ ਰਹੀ ਆ। ਇਹ ਕੈ ਵੱਜ ਗਏ ਜੀ? ਆਹ ਸਾਢੇ ਚਾਰ, 5 ਵੱਜਣ ਵਾਲੇ ਨੇ ਜੀ। 4-5 ਘੰਟੇ ਹੋ ਗਏ, ਕਪੈਨ ਨਹੀਂ ਰੋਕ ਰਹੇ। ਥਾਣੇਦਾਰ ਨੂੰ ਆਖਿਆ, ਥਾਣੇਦਾਰ ਕਹਿੰਦਾ ਆਉਣਾ ਆਉਣਾ, ਆ ਗਿਆ ਜੀ ਥਾਣੇਦਾਰ, ਫੇਰ ਨਹੀਂ ਜਾ ਰਿਹਾ। ਮੇਰੀ ਜੀਰੀ ਵੱਢ ਰਹੇ ਨੇ ਨਜਾਇਜ਼, ਮੇਰਾ ਧੱਕਾ ਹੋ ਰਿਹਾ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਮੰਗ ਕਰਨਾ ਚਾਹੁੰਦਾ ਜੀ, ਮੈਂ ਜੀਰੀ ਵੱਢਣੀ ਹੈ ਜੀ, ਮੇਰੀ ਜੀਰੀ ਕਿਉਂ ਵੱਢ ਰਹੇ ਜੀ? ਮੇਰਾ ਠੇਕਾ ਦਿੱਤਾ ਹੈ ਜੀ।
ਕਿੰਨੇ ਸਾਲ ਤੋਂ ਤੁਹਾਡੇ ਕੋਲ ਠੇਕਾ ਇਹ?
25 ਸਾਲ ਦਾ ਮੈਂ ਵਾਹ ਰਿਹਾ ਜੀ ਜ਼ਮੀਨ, ਮਾਈ ਨੂੰ ਠੇਕਾ ਦਿੰਦਾ ਜੀ ਉਹ ਬੈਠੀ।
ਇਹ ਪਹਿਲਾਂ ਵੀ ਇੱਦਾਂ ਚੱਲਦਾ ਰਿਹਾ?
ਨਾ ਜੀ, ਪਹਿਲਾਂ ਕੋਈ ਰੌਲਾ ਨਹੀਂ ਚੱਲਿਆ, ਆਪਸ 'ਚ ਚੱਲਿਆ ਕਿਤੇ ਚੱਲਿਆ ਹੋਊ ਉਹਨਾਂ ਦਾ ਪਹਿਲਾਂ ਕਿਤੇ ਭਾਈਆਂ ਦਾ ਕਿਤੇ।
ਅੱਛਾ।
ਮੈਂ ਪੱਧਰ ਕਰਾਈ ਜ਼ਮੀਨ, ਮੇਰੇ ਕੋਲੇ ਜ਼ਮੀਨ ਜੀ 25।
ਫਸਲ ਸਾਰੀ ਤੁਸੀਂ ਉਗਾਈ ਸੀਗੀ?
ਹੈ ਜੀ?
ਫਸਲ ਸਾਰੀ ਤੁਸੀਂ ਉਗਾਈ ਸੀ?
ਫਸਲ ਮੇਰੀ ਹੈ ਜੀ, ਜੀਰੀ ਲਾਈ ਹੋਈ ਜੀ।
ਅੱਛਾ, ਉਹ ਮਤਲਬ ਕਿ ਤੁਹਾਡੀ ਫਸਲ ਵੱਢ ਰਹੇ ਨੇ?
ਫਸਲ ਵੱਢ ਰਿਹਾ ਦਲਜੀਤ ਸਿੰਘ ਕਾਲਗੜ੍ਹ ਦਾ ਜੀ, ਉਹਦਾ ਮੁੰਡੇ ਦਾ ਸਹੁਰਾ ਗੁਲਜ਼ਾਰ ਸਿੰਘ ਦਾ ਜੀ।
ਠੀਕ ਹੈ।
ਧੱਕੇ ਨਾਲ ਵੱਢ ਰਿਹਾ ਜੀ। ਪਹਿਲਾਂ ਉਹ ਤੇ ਪਰਚਾ ਹੋਇਆ ਹੈ ਜੀ, ਨਾਲੇ ਉਹਦੇ ਘਰ ਵਾਲੀ ਤੇ ਨਾਲੇ ਦਲਜੀਤ ਸਿੰਘ ਤੇ, ਮਹੀਨਾ ਪਹਿਲਾਂ ਜੀ।
ਕਦੋਂ ਤੋਂ ਵੱਢਣੀ ਸ਼ੁਰੂ ਕਰੀ ਹੈ ਫਸਲ ਇਹ?
ਇਹ 11 ਵਜੇ ਤੋਂ ਅੱਜ ਜੀ।
ਅੱਛਾ, ਤੁਸੀਂ ਪੁਲਿਸ ਨੂੰ ਕੋਈ ਨਹੀਂ ਸੁਚੇਤ ਕਰਿਆ ਪਹਿਲਾਂ?
ਪੁਲਿਸ ਨੂੰ ਆਖਿਆ ਜੀ, ਪੁਲਿਸ ਚੜ੍ਹ ਨਹੀਂ ਰਹੀ। ਮੈਂ ਦਰਖਾਸਤ ਦਿੱਤੀ ਹੈ ਜੀ, ਮਾਈ ਨੇ ਆ ਕੇ ਦਿੱਤੀ ਹੈ ਮੈਂ।
ਠੀਕ ਹੈ।